ਸਰ, ਜਿਵੇਂ ਕੋਵਿਡ ਪਹਿਲਾਂ ਵੀ ਆਪਾਂ ਜਾਣਦੇ ਹਾਂ, ਪਹਿਲਾਂ ਵੀ ਕੇਸਿਸ ਆਪਣੇ ਕੋਲ ਆਉਂਦੇ ਰਹੇ ਆ। ਐਟ ਪ੍ਰੈਜ਼ੈਂਟ ਜਿਹੜਾ ਵੇਰੀਐਂਟ ਹੈਗਾ, ਅਜੇ ਸਾਡੇ ਕੋਲ ਕੋਈ ਅਜੇ ਡਿਟੈਕਟ ਨਹੀਂ ਹੋਇਆ। ਫਾਜ਼ਿਲਕਾ 'ਚ ਕੋਈ ਅਜੇ ਤੱਕ ਕੋਈ ਕੇਸ ਦੀ ਪੁਸ਼ਟੀ ਨਹੀਂ ਹੋਈ ਹੈ, ਬਟ ਫਿਰ ਵੀ ਅਸੀਂ ਪ੍ਰੀਕਾਸ਼ਨਰੀ ਇੰਤਜ਼ਾਮ ਆਪਣੇ ਵੱਲੋਂ ਕੀਤੇ ਹੈ ਜੀ। ਸਾਰੇ ਡਿਪਾਰਟਮੈਂਟ ਨੂੰ ਵੀ ਹਦਾਇਤ ਕਰ ਦਿੱਤੀ ਗਈ ਹੈ, ਮਾਸਕ ਵਗੈਰਾ ਵੀ ਵਰਤੋਂ ਵਾਸਤੇ ਅਸੀਂ ਕਿਹਾ ਹੈਗਾ। ਉਸ ਤੋਂ ਇਲਾਵਾ ਜਿਹੜੇ ਕੋਲ ਸਾਡੇ ਕੋਲ ਰਾਖਵੇਂ ਬੈੱਡ ਹੈ, ਦਸ ਬੈੱਡਸ ਵੀ ਅਸੀਂ ਰਿਜ਼ਰਵ ਕਰਤੇ ਹੈ। ਇਨ ਕੇਸ ਕੋਈ ਮਰੀਜ਼ ਆਉਂਦਾ, ਕੋਈ ਪੋਜ਼ਿਟਿਵ ਮਰੀਜ਼ ਸਾਡੇ ਕੋਲ ਪਾਇਆ ਗਿਆ, ਤਾਂ ਫਿਰ ਅਸੀਂ ਉਹਦੀ ਟ੍ਰੀਟਮੈਂਟ ਵਾਸਤੇ ਅਲੱਗ ਤੋਂ ਬੈੱਡਸ ਰੱਖ ਦਿੱਤੇ ਹੈ।
ਲੋਕਾਂ ਨੂੰ, ਇਲਾਕਾ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ ਕੋਵਿਡ ਦੇ ਬਚਾਅ ਲਈ ਜਾਂ ਬਚਾਅ ਦੀ?
ਜਿਵੇਂ ਕਿ ਪਹਿਲੇ ਵਾਲੇ ਵੇਰੀਐਂਟਸ ਵੀ ਇਹੀ ਸੀਗਾ ਜੀ ਕਿ ਇੱਕ ਦੂਜੇ ਤੋਂ ਦੂਰੀ ਬਣਾ ਕੇ ਰੱਖਣੀ ਹੈ, ਮਾਸਕ ਦੀ ਵਰਤੋਂ ਕਰਨੀ ਹੈਗੀ ਹੈ, ਵਾਰ-ਵਾਰ ਹੱਥ ਜ਼ਰੂਰ ਧੋਣੇ ਹੈਗੇ ਹੈ ਤੇ ਉਸ ਤੋਂ ਇਲਾਵਾ ਭੀੜ ਵਾਲੀ ਥਾਂ ਤੇ ਇਕੱਠੇ ਨਹੀਂ ਹੋਣਾ ਹੈਗਾ। ਇਹਨਾਂ ਚੀਜ਼ਾਂ ਨਾਲ ਹੀ ਆਪਾਂ ਕੋਵਿਡ ਤੋਂ ਬਚ ਸਕਦੇ ਹਾਂ।
ਖਾਣ ਪੀਣ ਦਾ ਪਰਹੇਜ਼ ਕਰਨ ਸੇ ਵਿਭਾਗ ਪੰਜਾਬ ਵੱਲੋਂ ਕਹਿ ਰਿਹਾ ਕਿ ਜੂਸ ਵਗੈਰਾ।
ਹਾਈਜੀਨਿਕ ਫੂਡਸ ਹੈ ਸਰ ਜਿਹੜੀ ਵਰਤੋਂ ਕਰਨੀ ਹੈ। ਉਸ ਤੋਂ ਇਲਾਵਾ ਜਿਹੜੇ ਸਿੰਪਟਮਸ ਹੈਗੇ ਨੇ, ਖਾਂਸੀ, ਜ਼ੁਕਾਮ, ਗਲਾ ਖਰਾਬ, ਇਹਨਾਂ ਜੇ ਐਵੇਂ ਦੇ ਕੋਈ ਵੀ ਲੱਛਣ ਤੁਹਾਡੇ ਵਿੱਚ ਆ ਰਹੇ ਹੈ ਤਾਂ ਕੋਈ ਵੀ ਨੇੜਲਾ ਜਿਹੜਾ ਸਿਹਤ ਸੰਸਥਾ, ਉੱਥੇ ਜਾ ਕੇ ਆਪਦਾ ਟੈਸਟ ਜ਼ਰੂਰ ਕਰਵਾਓ, ਤਾਂ ਜੋ ਯਕੀਨੀ ਹੋ ਜਾਏ ਕਿ ਜੇਕਰ ਤੁਹਾਨੂੰ ਕੋਵਿਡ ਹੈ ਤਾਂ ਉਸ ਸੰਬੰਧੀ ਟ੍ਰੀਟਮੈਂਟ ਹੋ ਸਕੇ।
ਤਾਂ ਪਹਿਲਾਂ ਜੋ ਅਲੱਗ ਤੋਂ ਵਾਰਡ ਬਣਾਏ ਗਏ ਸੀ, ਅਲੱਗ ਤੋਂ ਡਾਕਟਰ ਅਪਾਇੰਟ ਕੀਤੇ ਜਾਂਦੇ ਸੀ, ਕੋਈ ਉਸ ਤਰ੍ਹਾਂ ਦਾ ਇੰਤਜ਼ਾਮ ਜ਼ਿਲ੍ਹਾ ਹਸਪਤਾਲ ਕੀਤਾ ਜਾਵੇ?
ਜੀ। ਜੀ। ਅਲੱਗ ਤੋਂ ਵਾਰਡ ਤਾਂ ਬਣਾ ਦਿੱਤਾ ਗਿਆ ਸਰ, ਦਸ ਬੈੱਡਸ ਰਿਜ਼ਰਵ ਕਰ ਲਿੱਤੇ ਗਏ ਆ, ਬਟ ਅਲੱਗ ਤੋਂ ਇਹ ਜੇ ਮਤਲਬ ਕਿ ਡਾਕਟਰਸ ਵਗੈਰਾ ਵੱਲੋਂ ਇਹ ਕੋਈ ਅਲੱਗ ਤੋਂ ਹਦਾਇਤ ਨਹੀਂ ਹੈ। ਸਾਰੇ ਸਟਾਫ ਨੂੰ ਓਵਰਆਲ ਅਸੀਂ ਗਾਈਡ ਕਰਤਾ ਹੈਗਾ, ਇੰਸਟਰਕਸ਼ਨਸ ਦੇ ਦਿੱਤੀਆਂ।
ਅਹ ਲੋਕਾਂ ਦੇ ਵਿੱਚ ਕਿਸੇ ਨਾ ਕਿਸੇ ਫਿਰ ਹਵਾ ਬਣੇਗਾ, ਉਹਦੇ ਲਈ ਕੀ ਕਹਿਣਾ ਚਾਹੋਗੇ?
ਸਰ, ਟਿਲ ਨਾਓ ਅਜੇ ਤੱਕ ਕੋਈ ਕੇਸ ਆਇਆ ਨਹੀਂ। ਜੇਕਰ ਕੋਈ ਕੇਸ ਆਏਗਾ, ਉਸ ਮੁਤਾਬਿਕ ਆਪਾਂ ਨੂੰ ਪਤਾ ਚੱਲੇਗਾ ਕਿ ਉਹਦੀ ਸਿਵੀਅਰਿਟੀ ਕੀ ਹੈ। ਐਟ ਪ੍ਰੈਜ਼ੈਂਟ ਜੋ ਨਿਊਜ਼ 'ਚ ਅਸੀਂ ਵੀ ਸੁਣ ਰਹੇ ਹੈਗੇ ਆ, ਜਿਹੜੇ ਬਾਕੀ ਸਟੇਟਸ ਵਿੱਚ ਕੇਸ ਆ ਰਹੇ ਆ, ਉੱਥੋਂ ਸਿਵੀਅਰਿਟੀ ਇੰਨੀ ਜ਼ਿਆਦਾ ਨਹੀਂ ਜਾਪ ਰਹੀ ਹੈ। ਬਟ ਇਹ ਹੈ ਕਿ ਜਦੋਂ ਕੋਈ ਆਪਣੇ ਕੋਈ ਕੇਸ ਰਿਪੋਰਟ ਹੋਏਗਾ, ਫਿਰ ਹੀ ਆਪਾਂ ਸਿਵੀਅਰਿਟੀ ਬਾਰੇ ਕੁਝ ਕਮੈਂਟ ਦੇ ਸਕਦੇ ਹਾਂ।
ਜਿਹੜੀ ਕੇਸ ਹੁੰਦਾ ਹੈ ਜਾਂ ਜੇ ਕੋਈ ਆਪਾਂ ਕੇਸ ਨਾ ਤੱਕ ਨਹੀਂ ਆਇਆ, ਉਹਦੇ ਲਈ ਐਮਰਜੈਂਸੀ ਡਿਊਟੀਆਂ ਦਾ ਵੀ ਇੰਤਜ਼ਾਮ ਵਿਭਾਗ ਵੱਲੋਂ ਕੀਤਾ ਜਾਵੇ?
ਸਾਡੇ ਕੋਲ ਸਫੀਸ਼ੀਐਂਟ ਸਟਾਫ ਅਵੇਲੇਬਲ ਹੈ। ਇਨ ਕੇਸ ਸਾਨੂੰ ਡਿਊਟੀਆਂ ਲਗਾਉਣੀ ਪਈ ਤਾਂ ਸਾਡੇ ਕੋਲ ਸਟਾਫ ਹੈ, ਅਸੀਂ ਡਿਊਟੀਆਂ ਮੌਕੇ ਦੇ ਨਾਲ ਦੇ ਨਾਲ ਅਪਾਇੰਟ ਕਰ ਦਿੰਦੇ ਹਾਂ।
ਪਿੱਛੇ ਕੁਝ ਡਾਕਟਰਾਂ ਦੀ ਅਪਾਇੰਟਮੈਂਟ ਹੀ ਹੋਈ ਸੀ, ਕਿਸ ਤਰ੍ਹਾਂ ਦੇ ਡਾਕਟਰ ਹੋਰ ਆਏ ਸੀ?
ਸਰ, ਸਾਡੇ ਕੋਲ ਐਮਰਜੈਂਸੀ 'ਚ ਡਾਕਟਰਸ ਥੋੜੇ ਘੱਟ ਸੀਗੇ, ਇਸ ਕਰਕੇ ਸਰਕਾਰ ਦਾ ਬਹੁਤ ਵੱ- ਵਧੀਆ ਉਪਰਾਲਾ ਸੀ, ਸਾਡੇ ਕੋਲ ਐਮਰਜੈਂਸੀ 'ਚ ਡਾਕਟਰਸ ਹੋਰ ਤੈਨਾਤ ਕਰ ਦਿੱਤੇ ਗਏ ਆ। ਉਸ ਤੋਂ ਇਲਾਵਾ ਹਾਊਸ ਸਰਜਨਸ ਦੀ ਵੀ ਸਮੇਂ-ਸਮੇਂ ਵਾਰੀ ਨਵੇਂ ਰਿਕਰੂਟਮੈਂਟ ਹੁੰਦੀ ਰਹਿੰਦੀ ਹੈ। ਹੁਣੇ ਪਿੱਛੇ ਜੇ ਲਾਸਟ ਵੀਕ ਇੰਟਰਵਿਊਜ਼ ਹੋਈ ਸੀ ਤੇ ਉਹ ਵੀ ਬਹੁਤ ਜਲਦ ਜੁਆਇਨ ਕਰ ਜਾਣਗੇ।
ਤੁਹਾਡਾ ਸ਼ੁਭ ਨਾਮ?
Doctor Eric, S M O, district hospital Fazilka.